ਜ਼ਿਲ੍ਹਾ ਸ਼ਹੀਫ ਫਤੇਗੜ ਸਾਹਿਬ ਦੇ ਹਲਕਾ ਬਸੀ ਪਠਾਣਾ ਸ਼ਹਿਰ ਵਿੱਚ ਸ਼੍ਰੋਮਣੀ ਕਾਲੇ ਦਲ ਦੀ ਭਰਤੀ ਲਈ ਪਾਰਿਖਤਸ਼ਾ ਦੇਖਣ ਨੂੰ ਮਿਲਿਆ ਹੈ। ਇਹ ਮੀਟਿੰਗ ਸੀਨੀਅਰ ਸ਼੍ਰੋਮਣੀ ਕਾਲੇ ਦਲ ਆਗੂ ਸਰਦਾਰ ਦਰਬਾਰਾ ਸਿੰਘ ਗੁਰੂ ਅਤੇ ਕਾਉਂਸਲਰ ਮਾਨਪ੍ਰੀਤ ਸਿੰਘ ਹੈਪੀ ਦੀ ਗਵਾਹੀ ਹੇਠ ਹੋਈ ਹੈ। ਗੱਜੂ ਜੀ ਦਾ ਖਾਲਸਾ ਗੱਜੂ ਫਤੇਦੀ ਅੱਜ ਦੀ ਜਿਹੜੀ ਇਹ ਮੀਟਿੰਗ ਰੱਖੀ ਗਈ ਸੀ ਬਸੀ ਪਠਾਣਾ ਇਹ ਦਸਤਾਨ ਹਰਾਂ ਨੂੰ ਪਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਭਰਤੀ ਮੁਹਿੰਮ ਚਲਾਈ ਗਈ ਹੈ ਜਿਹਦੇ ਇੱਕ ਨਵੇਂ ਸਿਰੋਂ ਮੈਂਬਰ ਜਿਹੜੇ ਐਫਾਰੇ ਬਣਦੇ ਆ ਉਹ ਜੋ ਇਲੈਕਸ਼ਨ ਕਮਿਸ਼ਨ ਦਾ ਕਾਨੂੰਨ ਹੈ ਉਹਦੇ ਮੁਤਾਬਕ ਹਰ ਪਾਰਟੀ ਨੂੰ ਹਰ 5 ਸਾਲ ਬਾਅਦ ਨਵੇਂ ਸਿਰੋਂ ਮੈਂਬਰ ਬਣਾਉਣੇ ਪੈਂਦੇ ਆ ਸੋ ਇਸੇ ਤਰੀਕੇ ਸ਼੍ਰੋਮਣੀ ਅਕਾਲੀ ਦਲ ਦੇ ਕਿਉਂਕਿ 5 ਸਾਲ ਹੋ ਗਏ ਸੀ ਮੈਂਬਰਸ਼ਿਪ ਪਰਸ ਹੋਈ ਨੂੰ ਇਹ ਅਸੀਂ ਨਵੇਂ ਸਿਰੋਂ ਮੈਂਬਰਸ਼ਿਪ ਜਿਹੜੀ ਹੈ ਉਹ ਸ਼ੁਰੂ ਕੀਤੀ ਹੈ ਅੱਜ ਬਰਸੂਪਠਾਣਾ ਸ਼ਹਿਰ ਦੇ ਵਿੱਚ ਜਿਹੜੀ ਹੈ ਇਹ ਸ਼ੁਰੂ ਕੀਤੀ ਹੈ ਇਹਦੇ ਵਿੱਚ ਜਥੇਦਾਰ ਮਨਮੋਹ ਸਿੰਘ ਜੀ ਮਕਾਰੋਂਪੁਰ ਸਾਹਿਬ ਜ਼ਿਲ੍ਹਾ ਪ੍ਰਧਾਨ ਸ਼ਹਿਰੀ ਮਠਾੜੂ ਸਾਹਿਬ ਜ਼ਿਲ੍ਹਾ ਪ੍ਰਧਾਨ ਡੀਸੀ ਬਿੰਦ ਸਾਡੇ ਖਰਦ ਸਿੰਘ ਲਾੜੀ ਜ਼ਿਲ੍ਹਾ ਪ੍ਰਧਾਨ ਜੂਠਪਿੰਦ ਸ਼ਹਿਰੀ ਸਾਡੇ ਬੰਦੇਂਦਰ ਸਿੰਘ ਜੀ ਪੁੱਛੀ ਜਿਹੜੇ ਕੇ ਯੂਟੀ ਕੋਆਰਡੀਨੇਟਰ ਨੇ ਸੰਦੇਸ਼ ਸਿੰਘ ਬਡਾਲੀ ਜੀ ਤੇ ਮਨਪ੍ਰੀਤ ਹੈਪੀ ਤੇ ਹੋਰ ਬਹੁਤ ਸਾਰੀ ਸੀਨੀਅਰ ਲੀਡਰਸ਼ਿਪ ਜਿਹੜੀ ਹੈ ਇੱਥੇ ਹਾਜ਼ਰ ਸੀ ਤੇ ਵਰਕਰ ਵੀ ਜਿਹੜੇ ਹੈ ਉਹ ਹਾਜ਼ਰ ਸਨ। ਉਹ ਇਹ ਭਰਤੀ ਜਿਹੜੀ ਹੈ ਆ ਪਬਲਿਕ ਦੇ ਵਿੱਚ ਬਹੁਤ ਉਤਸ਼ਾਹ ਹੈ। ਉਤਸ਼ਾਹ। ਵੱਡੀ ਗਿਣਤੀ ਦੇ ਵਿੱਚ ਬੀਬੀਆਂ ਦੇਖੋ ਬੀਬੀਆਂ ਵੱਡੀ ਗਿਣਤੀ ਦੇ ਵਿੱਚ ਆਈਆਂ ਹੈ ਇਹ ਵੱਡੀ ਗੱਲ ਹੈ ਕਿ ਬੀਬੀਆਂ ਦੇ ਵਿੱਚ ਵੀ ਪੂਰਾ ਉਤਸ਼ਾਹ ਹੈ। ਤੋਂ ਹਲਕੇ ਦੇ ਵਿੱਚ ਅਸੀਂ ਜਿਹੜੇ ਪਹਿਲੇ ਪੜਾਅ ਦਾ ਟਾਰਗੇਟ ਰੱਖਿਆ ਉਹ 35000 ਦਾ ਰੱਖਿਆ ਵਸੇ ਪਛਾਣਾ ਹਲਕੇ ਦੇ ਵਿੱਚ। ਔਰ ਇਸ ਤੋਂ ਅਸੀਂ ਇਸ ਟਾਰਗੇਟ ਜਿਹੜਾ ਪਹਿਲੇ ਪੜਾਅ ਦਾ ਘੱਟੋ ਘੱਟ ਟਾਰਗੇਟ ਇਸ ਤੋਂ ਅੱਗੇ ਹੋਰ ਮੈਂਬਰਸ਼ਿਪ ਵਧਾਵਾਂਗੇ। ਬਾਕੀ ਲੋਕਾਂ ਦੇ ਵਿੱਚ ਪਿੰਡਾਂ ਦੇ ਵਿੱਚ ਵੀ ਅਸੀਂ ਪਿੰਡਾਂ ਦੇ ਸਰਕਲਾਂ ਦੇ ਵਿੱਚ ਵੀ ਮੀਟਿੰਗਾਂ ਕੀਤੀਆਂ ਪਿੰਡਾਂ 'ਚ ਵੀ ਪੂਰਾ ਉਤਸ਼ਾਹ ਹੈ ਔਰ ਲੋਕਾਂ ਨੂੰ ਇਹ ਪਤਾ ਹੈ ਕਿ ਇਹ ਕੋਈ ਖੇਤਰੀ ਪਾਰਟੀ ਐ ਸ਼੍ਰੋਮਣੀ ਅਕਾਲੀ ਦਲ ਜਿਹੜੇ ਪੰਜਾਬ ਦੇ ਲੋਕਾਂ ਦੀ ਪੰਜਾਬ ਦੇ ਕਿਸਾਨਾਂ ਦੀ ਔਰ ਪੰਜਾਬੀਅਤ ਦੀ ਜਿਹੜੀ ਹੈ ਉਹ ਰਾਖੀ ਕਰਦੀ ਹੈ ਜਿਸ ਤਰ੍ਹਾਂ ਆਪਾਂ ਪਾਣੀਆਂ ਦੀ ਗੱਲ ਲੈ ਲਓ ਕੱਲਾ ਸ਼੍ਰੋਮਣੀ ਅਕਾਲੀ ਦਲ ਐ ਜਿਹੜਾ ਪਾਣੀਆਂ ਦੀ ਗੱਲ ਕਰਦਾ ਵੀ ਪਾਣੀ ਪੰਜਾਬ ਦੇ ਬਾਕੀ ਪਾਰਟੀਆਂ ਤਾਂ ਕਹਿੰਦੀਆਂ ਵੀ ਹਰਿਆਣਾ ਨੂੰ ਵੀ ਦੇਓ ਰਾਜਸਥਾਨ ਨੂੰ ਵੀ ਦੇਓ ਦਿੱਲੀ ਨੂੰ ਵੀ ਦੇਓ ਹੋਰਾਂ ਨੂੰ ਅਸੀਂ ਇਹ ਨਹੀਂ ਕਹਦੇ ਵੀ ਦੂਜਿਆਂ ਨੂੰ ਦਿਓ ਨਾ ਆਪਣਾ ਦੇਸ਼ ਹੈ ਪਰ ਜੇ ਪੰਜਾਬ ਕੋਲੇ ਫालतू ਪਾਣੀ ਹੋਵੇ ਤਾਂ ਹੀ ਦੇ ਸਕਦੇ ਇਹ ਕੱਲੀ ਜਿਹੜੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਇੱਥੇ ਪਹਿਰਾ ਦਿੰਦੀ ਹੈ ਔਰ ਇਹ ਪਾਣੀਆ ਦਾ ਜਿਹੜਾ ਇਸ਼ੂ ਹੈ ਨਾ ਸਾਰੇ ਪੰਜਾਬ ਦਾ ਸਾਰੇ ਪੰਜਾਬੀਆਂ ਦਾ ਇਸ਼ੂ ਹੈ ਕੱਲਾ ਕਿਸਾਨਾਂ ਦਾ ਇਸ਼ੂ ਨਹੀਂ ਕਿਉਂਕਿ ਜੇ ਖੇਤਾਂ ਨੂੰ ਪਾਣੀ ਨਹੀਂ ਲੱਗੂ ਪਾਣੀ ਕਿਤੇ ਹੋਰ ਚਲਾ ਜਾਂਦਾ ਤਾਂ ਜ਼ਮੀਨ ਬੰਦਰ ਹੁੰਦੀ ਹੈ ਤਾਂ ਖੇਤ ਮਜਦੂਰ ਤੇ ਵੀ ਅਸਰ ਪੈਂਦਾ ਉਹ ਕਿੱਥੇ ਆਪਣੀ ਲੇਬਰ ਕਰੂ ਜੇ ਕਿਸਾਨ ਕੋਲੇ ਧਨੀਦਾਰ ਕੋਲੇ ਦਾਣੇ ਖਾਣ ਬੁਗੇ ਹੋਣਗੇ ਪਾਣੀ ਨਹੀਂ ਹੋਊਗਾ ਫਸਲਾਂ ਨੂੰ ਤਾਂ ਉਹ ਸ਼ਹਿਰ ਚ ਕੀ ਖਰੀਦਣਾ ਆਊਗਾ ਦੁਕਾਨਾਂ ਵਾਲੇ ਉਹਨਾਂ ਦੇ ਫਿਰ ਤੇ ਚੱਲਦੇ ਆ ਜੇ ਜਿੰਸੂ ਤਾਂ ਹੀ ਮੰਡੀ ਤੇ ਲੈ ਕੇ ਆਉਣੇ ਆ ਆੜਤੀਆਂ ਦਾ ਛੈਲਰ ਵਾਲਾਂ ਦਾ ਛੈਲਰ ਲੇਬਰ ਦਾ ਸਾਰਿਆਂ ਦਾ ਜਿਹੜਾ ਹੈ ਉਹ ਕਿਸਾਨੀ ਤੇ ਨਿਰਭਰ ਹੈ ਆਪਣੀ ਜਿਹੜੀ ਪੰਜਾਬ ਦੀ ਆਰਥਿਕਾ ਇਹ ਖੇਤੀਬਾੜੀ ਤੇ ਨਦੀ ਦਾ ਆਧਾਰਕ ਆਰਥਿਕਾ ਹੈ ਇਸ ਕਰਕੇ ਇਸ਼ੂ ਕਈ ਵਾਰੀ ਹੁੰਦਾ ਪਤਾ ਨਹੀਂ ਪਾਣੀ ਇਕੱਲੇ ਕਿਸਾਨਾਂ ਦਾ ਹੈ ਸਾਰੇ ਪੰਜਾਬੀਆਂ ਦਾ ਪੰਜਾਬ ਦੇ ਹਰ ਵਰਗ ਦਾ ਤੇ ਇੱਥੇ ਪਹਿਰਾ ਜਿਹੜਾ ਹੈ ਸ਼੍ਰੋਮਣੀ ਕਾਲੇ ਚਲੋ ਡਟ ਕੇ ਦਿੰਦਾ ਹੈ ਇੱਕ ਉਦਾਹਰਨ ਹੈ ਬਾਕੀ ਗਰੀਬਾਂ ਨੂੰ ਆ ਕਿ ਦਿਨੀਆਂ ਸਾਡੇ ਲਈ ਸਕੀਮਾਂ ਬਣਾਈਆਂ ਤੇ ਇਹ ਛੋਟੇ ਸਕੀਮਾਂ ਤੇ ਪੈਨਸ਼ਨਾਂ ਨੇ ਇੱਥੇ ਅਤਤਦਾਲ ਸਕੀਮਾਂ ਤੇ ਹੋਰ ਸਕੀਮਾਂ ਨੇ ਜੇ ਕਿਸਾਨਾਂ ਨੂੰ ਮੁਫਤ ਵਿਦਿਅਲੀ ਟਿਊਬ ਵਾਲਾਂ ਦੀ ਦਿੱਤੀ ਉਹ ਵੀ ਸ਼੍ਰੋਮਣੀ ਕਾਲੇ ਦਲ ਨੇ ਦਿੱਤੀ ਇਸ ਕਰਕੇ ਹਰ ਵਰਗ ਜਿਹੜਾ ਹੈ ਇਹ ਸੋਚਦਾ ਔਰ ਹੁਣ ਇਹ ਠੱਗੇ ਹੋਏ ਮਹਿਸੂਸ ਕਰਦੇ ਆ ਕਿ ਆਮ ਆਦਮੀ ਪਾਰਟੀ ਨੇ ਬਹੁਤ ਮੁਸ਼ਕਿਲਾਂ ਸੀ ਅਸੀਂ ਬੀਬੀਆਂ ਨੂੰ 10000 ਰੁਪਏ ਮਹੀਨਾ ਦੇਵਾਂਗੇ ਔਰ ਲੋਡ ਨੂੰ ਨੌਕਰੀ ਕਰ ਕਰ ਨੌਕਰੀ ਦੇਵੋਗੇ ਸਾਰੇ ਠੱਗੇ ਹੋਏ ਮਹਿਸੂਸ ਕਰਦੇ ਕਿ ਤੁਹਾਨੂੰ ਲਾਰੇ ਲਾ ਕੇ ਤੇ ਹੁਣ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੀ ਹੈ ਪੂਰਾ ਧੁਕਾਇਆ ਸੰਗਤ ਦਾ ਤੇ ਅਸੀਂ ਭਰਤੀ ਦੇ ਵਿੱਚ ਸਾਰੀ ਲੀਡਰਸ਼ਿਪ ਡਟ ਕੇ ਮਿਹਨਤ ਕਰਾਂਗੇ ਔਰ ਸਾਰੇ ਵਰਕਰ ਡਟ ਕੇ ਮਿਹਨਤ ਕਰਨਗੇ ਔਰ ਵੱਡੀ ਗਿਣਤੀ ਦੇ ਵਿੱਚ ਭਾਰੀ ਗਿਣਤੀ ਦੇ ਵਿੱਚ ਅਸੀਂ ਭਰਤੀ ਜਿਹੜੀ ਹੈ ਉਹ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ